ਇਤਿਹਾਸ ਦੀਆਂ ਕਲੀਆਂ ਤੋਂ ਸੰਗਤਾਂ ਨੂੰ ਜਾਣੂ ਕਰਾਵਾਂਗੇ। ਪੁਰਾਤਨ ਰਸਤਾ ਤੁਹਾਨੂੰ ਤਸਵੀਰਾਂ 'ਚ ਦਿਖ ਰਿਹਾ ਹੋਵੇਗਾ। ਇੱਕ ਪਾਸੇ ਚਿਰਾਗ ਜਗ ਰਹੇ ਨੇ, ਇੱਕ ਪਾਸੇ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ।
ਧੰਨ ਧੰਨ ਬਾਬਾ ਸ਼ਾਹ ਹੁਸੈਨ ਜੀ ਅਤੇ ਭਾਈ ਲੰਗਾਹ ਜੀ ਦੇ ਪਵਿੱਤਰ ਸਥਾਨ, ਜੋ ਕਿ ਗੁਰੂ ਅਮਰਦਾਸ ਜੀ ਦੇ ਪ੍ਰੇਮੀ ਸੇਵਕ ਸਨ ਤਲਵੰਡੀ ਚੌਧਰੀਆਂ ਤੋਂ। ਉਹਨਾਂ ਨੇ ਰੋਜ਼ਾਨਾ ਹੀ ਦਹੀਂ ਦੀ ਸੇਵਾ ਲੈ ਕੇ ਆਉਣੀ ਅਤੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਨੀ ਅਤੇ ਸੰਗਤਾਂ ਨੇ ਗੁਰੂ ਕਾ ਲੰਗਰ ਛਕਣਾ। ਜੋ ਕਿ ਇੱਕ ਦਿਨ ਉਹ ਤਲਵੰਡੀ ਚੌਧਰੀਆਂ ਦਾ ਇੱਕ ਜੋ ਚੌਧਰੀ ਹੈ, ਉਸਨੇ ਕੀ ਕੀਤਾ ਹੈ ਕਿ ਉਸ ਭਾਈ ਲੰਗਾਹ ਜੀ ਦੇ ਕੋਲੋਂ ਉਸ ਦਾ ਤੀਜੀ ਲੱਤ ਜੋ ਡੰਡਾ ਹੈ ਖੋਹ ਲਿਆ ਹੈ ਅਤੇ ਨਾਲ ਮਿਹਣਾ ਮਾਰਿਆ ਹੈ ਕਿ ਜਿਸ ਗੁਰੂ ਦੇ ਵਾਸਤੇ ਤੂੰ ਰਾਤ ਦਿਨ ਇੱਕ ਡਿੱਗਦਾ ਜਾਂਦਾ ਹੈ, ਦਹੀਂ ਦੀ ਸੇਵਾ ਲੈ ਕੇ ਜਾਂਦਾ ਹੈ, ਮੀਂਹ ਨਹੀਂ ਵੇਖਦਾ, ਹਨੇਰੀ ਨਹੀਂ ਵੇਖਦਾ, ਉਹ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਮਿਹਣਾ ਵੀ ਮਾਰ ਦਿੱਤਾ ਹੈ। ਡੰਡਾ ਉਸਦਾ ਖੋਹ ਲਿਆ, ਪਰ ਉਸਨੇ ਬੜੇ ਜੋ ਤਰਲੇ ਕੀਤੇ ਕਿ ਮੇਰੇ ਗੁਰੂ ਦੇ ਵਾਸਤੇ ਮੈਨੂੰ ਉੱਥੇ ਦਹੀਂ ਦੀ ਸੇਵਾ ਲੈ ਕੇ ਜਾਣ ਦਿਓ ਤਾਂ ਕਿ ਮੇਰਾ ਗੁਰੂ ਅਤੇ ਸੰਗਤਾਂ ਜਿਹੜੀਆਂ ਪ੍ਰਸ਼ਾਦਾ ਛਕ ਲੈਣ।
ਬਾਬਾ ਸ਼ਾਹ ਹੁਸੈਨ ਜੀ ਸੂਫੀ ਫਕੀਰ ਅਤੇ ਭਾਈ ਲੰਗਾਹ ਜੀ ਦਾ ਇਹ ਸਾਂਝੀਵਾਲਤਾ ਦਾ ਸੰਦੇਸ਼ ਦੀ ਤਸਵੀਰ ਦੇ ਨਾਲ ਇਹ ਗੁਰਦੁਆਰਾ ਸਾਹਿਬ ਅਤੇ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਬਾਬਾ ਸ਼ਾਹ ਹੁਸੈਨ ਜੀ ਦੀ ਜਗ੍ਹਾ ਵੀ ਇੱਥੇ ਮੌਜੂਦ ਹੈ। ਇੱਕ ਪਾਸੇ ਚਿਰਾਗ ਜਗਦੇ ਨੇ ਔਰ ਦੂਸਰੇ ਪਾਸੇ ਜਿਹੜਾ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ।
ਕਹਿਣ ਲੱਗੇ, ਅਸੀਂ ਤਾਂ ਸਿੰਘਾ ਤੇਰੀ ਲੱਤ ਵੱਲ ਕਦੀ ਧਿਆਨ ਨਹੀਂ ਦਿੱਤਾ, ਸਾਡੇ ਵਿੱਚ ਤਾਂ ਇੰਨੀ ਸਮਰੱਥਾ ਨਹੀਂ। ਜਾ ਮਿਆਣੀ ਦੇ ਮੰਡ ਦੇ ਥੇਹ ਦੇ ਉੱਪਰ ਬਾਬਾ ਸ਼ਾਹ ਹੁਸੈਨ ਜੀ ਤਪ ਕਰ ਰਹੇ ਨੇ, ਉਹਨਾਂ ਕੋਲ ਜਾ, ਸ਼ਾਇਦ ਤੇਰੀ ਲੱਤ ਉਹ ਹੁਣ ਹੀ ਠੀਕ ਕਰ ਦੇਣ। ਉਹ ਭਾਈ ਲੰਗਾਹ ਜੀ ਡਿੱਗਦਾ ਢਹਿੰਦਾ ਇੱਥੇ ਆਇਆ ਹੈ, ਪਹੁੰਚਾ। ਅਰੇ ਬਾਬਾ ਸ਼ਾਹ ਹੁਸੈਨ ਜੀ ਆਪਣੀ ਭਗਤੀ ਦੇ ਵਿੱਚ ਲੱਗੇ ਹੋਏ ਨੇ। ਜਦੋਂ ਉਹਨਾਂ ਨੇ ਵੇਖਿਆ ਤਾਂ ਕਹਿਣ ਲੱਗੇ, ਸਿੰਘਾ ਤੈਨੂੰ ਕਿਸ ਨੇ ਭੇਜਿਆ ਹੈ? ਜਾ ਇੱਥੋਂ ਚਲੇ ਜਾ। ਕਹਿਣ ਲੱਗਾ, ਜੀ ਮੈਨੂੰ ਤਾਂ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ, ਮੇਰੀ ਲੱਤ ਠੀਕ ਕਰ ਦੇਵੋ। ਇੱਕ ਵਾਰ ਕਹਿਣ ਤੇ ਉਹ ਨਹੀਂ ਗਿਆ, ਦੂਜੀ ਵਾਰ ਕਹਿਣ ਤੇ ਨਹੀਂ ਗਿਆ, ਤੀਜੀ ਵਾਰ ਬਾਬਾ ਸ਼ਾਹ ਹੁਸੈਨ ਜੀ ਨੂੰ ਬੜਾ ਗੁੱਸਾ ਚੜ੍ਹਿਆ। ਉਹਨਾਂ ਦੇ ਕੋਲ ਮੁਖਤਿਆਰ ਡੰਡਾ ਸੀ। ਉਹਨਾਂ ਨੇ ਜਦੋਂ ਉੱਠ ਕੇ ਮਗਰ ਭੱਜੇ ਤਾਂ ਉਹ ਡੰਡਾ ਉਸਦੇ ਲੱਤ ਦੇ ਲੱਗਾ ਤਾਂ ਲੱਤ ਉਹਨਾਂ ਦੀ ਠੀਕ ਹੋ ਗਈ। ਅੱਗੇ ਅੱਗੇ ਉਹ ਭੱਜੇ ਜਾਂਦੇ ਨੇ ਤੇ ਪਿੱਛੇ ਪਿੱਛੇ ਬਾਬਾ ਸ਼ਾਹ ਹੁਸੈਨ ਜੀ ਆਪਣੇ ਮੁਖ ਦੇ ਵਿੱਚੋਂ ਕਹਿੰਦੇ ਜਾਂਦੇ ਨੇ ਕਿ ਕਰਦੇ ਤੁਸੀਂ ਆਪ ਹੈ ਨਾ, ਆਪਣੇ ਫਕਰਾਂ ਦਾ ਬਦਨਾਮ ਕਰਦੇ ਜੇ। ਗੁਰੂ ਅਮਰਦਾਸ ਜੀ ਦੇ ਕੋਲ ਜਾ ਕੇ ਉਹਨਾਂ ਦੇ ਚਰਨੀਂ ਪੈ ਗਏ।
ਅਤੇ ਉੱਥੇ ਵੀ ਬੇਨਤੀ ਇਹੀ ਕੀਤੀ ਕਿ ਮਹਾਰਾਜ, ਕਰਨ ਕਰਾਉਣ ਵਾਲੇ ਤੁਸੀਂ ਆਪ ਤੇ ਨਾ ਸਾਡਾ ਫਕਰਾਂ ਦਾ ਵਰਤੇ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਇਸ ਵੇਲੇ ਮਾਝੇ ਦੀ ਧਰਤੀ ਜ਼ਿਲ੍ਹਾ ਤਰਨਤਾਰਨ ਦੇ ਖਡੂਰ ਸਾਹਿਬ ਹਲਕੇ ਦੇ ਨਜ਼ਦੀਕ ਗੋਇੰਦਵਾਲ ਸਾਹਿਬ ਦੇ ਵਿੱਚ ਮੌਜੂਦ ਹਾਂ। ਦੋਸਤੋ, ਇਤਿਹਾਸ ਦੀਆਂ ਕਲੀਆਂ ਤੋਂ ਸੰਗਤਾਂ ਨੂੰ ਜਾਣੂ ਕਰਾਵਾਂਗੇ। ਪੁਰਾਤਨ ਰਸਤਾ ਤੁਹਾਨੂੰ ਤਸਵੀਰਾਂ 'ਚ ਦਿਖ ਰਿਹਾ ਹੋਵੇਗਾ, ਇੱਕ ਪਾਸੇ ਚਿਰਾਗ ਜਗ ਰਹੇ ਨੇ, ਇੱਕ ਪਾਸੇ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਜੀ ਹਾਂ, ਸਾਂਝੀ ਵਾਲਤਾ ਦਾ ਸੰਦੇਸ਼ ਦਿੰਦਾ ਹੋਇਆ ਇਹ ਇਤਿਹਾਸਕ ਸਥਾਨ, ਇੱਥੋਂ ਦਾ ਇਤਿਹਾਸ ਕੀ ਹੈ? ਜੀ ਹਾਂ, ਤਸਵੀਰ ਮੈਂ ਚਾਹਾਂਗਾ ਕੈਮਰਾਮੈਨ ਸਾਥੀ ਨੂੰ ਵਿਖਾ ਦਿੱਤੀ ਜਾਵੇ। ਬਾਬਾ ਸ਼ਾਹ ਹੁਸੈਨ ਜੀ ਸੂਫੀ ਫਕੀਰ ਅਤੇ ਭਾਈ ਲੰਗਾਹ ਜੀ ਦਾ ਇਹ ਸਾਂਝੀ ਵਾਲਤਾ ਦਾ ਸੰਦੇਸ਼ ਦੀ ਤਸਵੀਰ ਦੇ ਨਾਲ ਇਹ ਗੁਰਦੁਆਰਾ ਸਾਹਿਬ ਅਤੇ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਬਾਬਾ ਸ਼ਾਹ ਹੁਸੈਨ ਜੀ ਦੀ ਜਗ੍ਹਾ ਵੀ ਇੱਥੇ ਮੌਜੂਦ ਹੈ। ਇੱਕ ਪਾਸੇ ਚਿਰਾਗ ਜਗਦੇ ਨੇ ਔਰ ਦੂਸਰੇ ਪਾਸੇ ਜਿਹੜਾ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਪੂਰਾ ਇਤਿਹਾਸ ਜਾਣਾਂਗੇ, ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਕੀ ਇਤਿਹਾਸ ਹੈ ਇੱਥੋਂ ਦਾ? ਪੁਰਾਤਨ ਰਸਤਾ ਤਲਵੰਡੀ ਚੌਧਰੀਆਂ ਵਾਲਾ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਤਸਵੀਰਾਂ 'ਚ ਵੇਖ ਸਕਦੇ ਹੋਗੇ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਰਸਤਾ ਨਿਕਲਦਾ ਹੈ। ਸਾਂਝੀ ਕੰਧ ਜਿਹੜੀ ਹੈ ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਸਾਂਝੀ ਕੰਧ ਵਿੱਚੋਂ ਰਸਤਾ ਨਿਕਲ ਰਿਹਾ ਹੈ। ਸਾਂਝੀ ਵਾਲਤਾ ਦਾ ਸੰਦੇਸ਼ ਜਿਹੜਾ ਹੈ ਉਹ ਸੰਗਤਾਂ ਦੇ ਵਿੱਚ ਪਹੁੰਚ ਰਿਹਾ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਸਾਰਾ ਇਤਿਹਾਸ ਜਾਣਾਂਗੇ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਇਸ ਇਤਿਹਾਸ ਤੇ ਆਪਾਂ ਖੜੇ ਹਾਂ, ਜਿਸ ਸਥਾਨਾਂ ਦੇ ਧੰਨ ਧੰਨ ਬਾਬਾ ਸ਼ਾਹ ਹੁਸੈਨ ਜੀ ਅਤੇ ਭਾਈ ਲੰਗਾਹ ਜੀ ਦੇ ਪਵਿੱਤਰ ਸਥਾਨ, ਜੋ ਕਿ ਗੁਰੂ ਅਮਰਦਾਸ ਜੀ ਦੇ ਪ੍ਰੇਮੀ ਸੇਵਕ ਸਨ ਤਲਵੰਡੀ ਚੌਧਰੀਆਂ ਤੋਂ, ਉਹਨਾਂ ਨੇ ਰੋਜ਼ਾਨਾ ਹੀ ਦਹੀਂ ਦੀ ਸੇਵਾ ਲੈ ਕੇ ਆਉਣੀ ਅਤੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਨੀ ਅਤੇ ਸੰਗਤਾਂ ਨੇ ਗੁਰੂ ਕਾ ਲੰਗਰ ਛਕਣਾ। ਜੋ ਕਿ ਇੱਕ ਦਿਨ ਉਹ ਤਲਵੰਡੀ ਚੌਧਰੀਆਂ ਦਾ ਇੱਕ ਜੋ ਚੌਧਰੀ ਹੈ, ਉਸਨੇ ਕੀ ਕੀਤਾ ਹੈ ਕਿ ਉਸ ਭਾਈ ਲੰਗਾਹ ਜੀ ਦੇ ਕੋਲੋਂ ਉਸ ਦਾ ਤੀਜੀ ਲੱਤ ਜੋ ਡੰਡਾ ਹੈ ਖੋਹ ਲਿਆ ਹੈ ਅਤੇ ਨਾਲ ਮਿਹਣਾ ਮਾਰਿਆ ਹੈ ਕਿ ਜਿਸ ਗੁਰੂ ਦੇ ਵਾਸਤੇ ਤੂੰ ਰਾਤ ਦਿਨ ਇੱਕ ਡਿੱਗਦਾ ਜਾਂਦਾ ਹੈ, ਦਹੀਂ ਦੀ ਸੇਵਾ ਲੈ ਕੇ ਜਾਂਦਾ ਹੈ, ਮੀਂਹ ਨਹੀਂ ਵੇਖਦਾ, ਹਨੇਰੀ ਨਹੀਂ ਵੇਖਦਾ, ਉਹ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਮਿਹਣਾ ਵੀ ਮਾਰ ਦਿੱਤਾ ਹੈ। ਡੰਡਾ ਉਸਦਾ ਖੋਹ ਲਿਆ, ਪਰ ਉਸਨੇ ਬੜੇ ਜੋ ਤਰਲੇ ਕੀਤੇ ਕਿ ਮੇਰੇ ਗੁਰੂ ਦੇ ਵਾਸਤੇ ਮੈਨੂੰ ਉੱਥੇ ਦਹੀਂ ਦੀ ਸੇਵਾ ਲੈ ਕੇ ਜਾਣ ਦਿਓ ਤਾਂ ਕਿ ਮੇਰਾ ਗੁਰੂ ਅਤੇ ਸੰਗਤਾਂ ਜਿਹੜੀਆਂ ਪ੍ਰਸ਼ਾਦਾ ਛਕ ਲੈਣ। ਬੜਾ ਲੰਮਾ ਸਮਾਂ ਖਿਜਾਉਂਦਾ ਰਿਹਾ, ਪਰ ਕੁਝ ਸਮੇਂ ਬਾਅਦ ਉਸਨੇ ਡੰਡਾ ਦਿੱਤਾ।
ਅਰੇ ਉਹ ਇਸ ਪੱਤਣ ਜੋ ਕਿ ਮਿਆਣੀ ਦਾ ਪੱਤਣ ਹੈ, ਬੇੜੀ ਦੇ ਰਾਹੀਂ ਤਲਵੰਡੀ ਚੌਧਰੀਆਂ ਤੋਂ ਪਾਰ ਹੋ ਗਏ, ਇੱਥੇ ਪਹੁੰਚੇ। ਇੱਥੋਂ ਦੀ ਹੁੰਦੇ ਹੋਏ ਉਹ ਗੋਇੰਦਵਾਲ ਸਾਹਿਬ ਦਹੀਂ ਦੀ ਸੇਵਾ ਲੈ ਕੇ ਗਏ। ਦੂਜੇ ਬੰਨੇ ਜੋ ਉੱਥੋਂ ਦਾ ਇਤਿਹਾਸ ਹੈ ਕਿ ਗੁਰੂ ਅਮਰਦਾਸ ਜੀ ਮਹਾਰਾਜ ਸੰਗਤਾਂ ਦੇ ਨਾਲ ਲੰਗਰ ਦੇ ਵਿੱਚ ਬੈਠੇ ਨੇ, ਪਰ ਸੰਗਤਾਂ ਪ੍ਰਸ਼ਾਦਾ ਛਕਣ ਵਾਸਤੇ ਕਹਿ ਰਹੇ ਨੇ, ਪਰ ਕਹਿੰਦੇ ਨੇ ਕਿ ਸਾਡਾ ਸਿੱਖ ਆਵੇਗਾ, ਪ੍ਰਸ਼ਾਦਾ ਉਦੋਂ ਹੀ ਛਕਣਾ ਹੈ। ਜਦੋਂ ਬੜੀ ਦੇਰ ਦੇ ਨਾਲ ਗਿਆ ਤਾਂ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਸੰਗਤਾਂ ਨੂੰ, ਤੇ ਆਪ ਹੀ ਗੁਰੂ ਅਮਰਦਾਸ ਜੀ ਨੇ ਪ੍ਰਸ਼ਾਦਾ ਛਕਿਆ। ਉਹ ਤੋਂ ਉਪਰੰਤ ਜਿੱਥੇ ਸੇਵਾ ਚੱਲ ਰਹੀ ਹੈ, ਗੁਰੂ ਅਮਰਦਾਸ ਜੀ ਬੈਠੇ ਨੇ। ਅਰੇ ਇਸ ਸਿੱਖ ਨੂੰ ਆਵਾਜ਼ ਮਾਰੀ ਹੈ ਕਿ ਭਾਈ ਸਿੱਖਾ, ਅੱਜ ਤੂੰ ਦਹੀਂ ਦੀ ਸੇਵਾ ਕਿਉਂ ਲੇਟ ਲੈ ਕੇ ਆਇਆ ਹੈ? ਕਹਿਣ ਲੱਗੇ ਜੀ ਅੱਜ ਮੇਰੇ ਪਿੰਡ ਦੇ ਚੌਧਰੀ ਨੇ ਮੇਰੀ ਤੀਜੀ ਲੱਤ ਜੋ ਕਿ ਮੇਰੇ ਕੋਲ ਡੰਡਾ ਸੀ ਉਹ ਖੋਹ ਲਿਆ। ਕਹਿਣ ਲੱਗਾ, ਮਿਹਣਾ ਵੀ ਮਾਰਿਆ ਕਿ ਜੇ ਤੇਰਾ ਗੁਰੂ ਸਮਰੱਥ ਹੈ ਤੇ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਕਹਿਣ ਲੱਗੇ ਅਸੀਂ ਤਾਂ ਸਿੰਘਾ ਤੇਰੀ ਲੱਤ ਵੱਲ ਕਦੀ ਧਿਆਨ ਨਹੀਂ ਦਿੱਤਾ, ਸਾਡੇ ਵਿੱਚ ਤਾਂ ਇੰਨੀ ਸਮਰੱਥਾ ਨਹੀਂ। ਜਾ ਮਿਆਣੀ ਦੇ ਮੰਡ ਦੇ ਥੇਹ ਦੇ ਉੱਪਰ ਬਾਬਾ ਸ਼ਾਹ ਜੀ ਤਪ ਕਰ ਰਹੇ ਨੇ, ਉਹਨਾਂ ਕੋਲ ਜਾ, ਸ਼ਾਇਦ ਤੇਰੀ ਲੱਤ ਉਹ ਹੁਣ ਹੀ ਠੀਕ ਕਰ ਲੈਣ। ਉਹ ਭਾਈ ਲੰਗਾਹ ਜੀ ਡਿੱਗਦਾ ਢਹਿੰਦਾ ਇੱਥੇ ਆਇਆ ਹੈ, ਪਹੁੰਚਾ। ਅਰੇ ਬਾਬਾ ਸ਼ਾਹ ਜੀ ਆਪਣੀ ਭਗਤੀ ਦੇ ਵਿੱਚ ਲੱਗੇ ਹੋਏ ਨੇ। ਜਦੋਂ ਉਹਨਾਂ ਨੇ ਵੇਖਿਆ ਤਾਂ ਕਹਿਣ ਲੱਗੇ, ਸਿੰਘਾ ਤੈਨੂੰ ਕਿਸ ਨੇ ਭੇਜਿਆ ਹੈ, ਜਾ ਇੱਥੋਂ ਚਲੇ ਜਾ। ਕਹਿਣ ਲੱਗਾ ਜੀ ਮੈਨੂੰ ਤਾਂ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ, ਮੇਰੀ ਲੱਤ ਠੀਕ ਕਰ ਦੇਵੋ। ਇੱਕ ਵਾਰ ਕਹਿਣ ਤੇ ਉਹ ਨਹੀਂ ਗਿਆ, ਦੂਜੀ ਵਾਰ ਕਹਿਣ ਤੇ ਨਹੀਂ ਗਿਆ, ਤੀਜੀ ਵਾਰ ਬਾਬਾ ਸ਼ਾਹ ਜੀ ਨੂੰ ਬੜਾ ਗੁੱਸਾ ਚੜ੍ਹਿਆ। ਉਹਨਾਂ ਦੇ ਕੋਲ ਮੁਖਤਿਆਰ ਡੰਡਾ ਸੀ। ਉਹਨਾਂ ਨੇ ਜਦੋਂ ਉੱਠ ਕੇ ਮਗਰ ਭੱਜੇ ਤਾਂ ਉਹ ਡੰਡਾ ਉਸਦੇ ਲੱਤ ਦੇ ਲੱਗਾ, ਤਾਂ ਲੱਤ ਉਹਨਾਂ ਦੀ ਠੀਕ ਹੋ ਗਈ। ਅੱਗੇ ਅੱਗੇ ਉਹ ਭੱਜੇ ਜਾਂਦੇ ਨੇ ਤੇ ਪਿੱਛੇ ਪਿੱਛੇ ਬਾਬਾ ਸ਼ਾਹ ਜੀ ਆਪਣੇ ਮੁਖ ਦੇ ਵਿੱਚੋਂ ਕਹਿੰਦੇ ਜਾਂਦੇ ਨੇ ਕਿ ਕਰਦੇ ਤੁਸੀਂ ਆਪ ਹੈ, ਨਾ ਆਪਣੇ ਫਕਰਾਂ ਦਾ ਬਦਨਾਮ ਕਰਦੇ ਜੇ। ਗੁਰੂ ਅਮਰਦਾਸ ਜੀ ਦੇ ਕੋਲ ਜਾ ਕੇ ਉਹਨਾਂ ਦੇ ਚਰਨੀਂ ਪੈ ਗਏ। ਅਰੇ ਉੱਥੇ ਵੀ ਬੇਨਤੀ ਇਹੀ ਕੀਤੀ ਕਿ ਮਹਾਰਾਜ ਕਰਨ ਕਰਾਉਣ ਵਾਲੇ ਤੁਸੀਂ ਆਪ ਤੇ ਨਾ ਸਾਡਾ ਫਕਰਾਂ ਦਾ ਵਰਤੇ ਜੇ। ਇੱਥੋਂ ਦਾ ਇਹ ਇਤਿਹਾਸ ਹੈ ਕਿ ਭਾਈ ਪ੍ਰੇਮੀ ਜੀ, ਭਾਈ ਲੰਗਾਹ ਜੀ, ਉਹਨਾਂ ਦੇ ਨਾਂ 'ਤੇ ਗੁਰਦੁਆਰਾ ਬਣਿਆ ਹੋਇਆ ਹੈ, ਜਿੱਥੇ ਕਿ ਉਹਨਾਂ ਨੇ ਆਣ ਕੇ ਬੇਨਤੀ ਕੀਤੀ ਸੀ। ਦੂਜੇ ਬੰਨੇ ਬਾਬਾ ਸ਼ਾਹ ਹੁਸੈਨ ਜੀ, ਜਿਨ੍ਹਾਂ ਦਾ ਤਪ ਸਥਾਨ ਬਣਿਆ ਹੋਇਆ ਹੈ, ਅਤੇ ਸੰਗਤਾਂ ਰਾਤ ਦਿਨ ਇੱਥੇ ਦਰਸ਼ਨਾਂ ਨੂੰ ਆਉਂਦੀਆਂ ਨੇ, ਦੂਰਾਂ ਦਰੇਡਿਆਂ ਤੋਂ ਆਉਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤਾਂ ਆਉਂਦੀਆਂ ਨੇ। ਇੱਥੇ ਧਰਮ ਦੇ ਨਾਲ ਜੋ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜੋ ਮਰਿਆਦਾ ਉਸ ਦੇ ਨਾਲ ਹੀ ਇੱਥੇ ਸਾਰਾ ਹੀ ਜੋ ਕੰਮ ਚੱਲਦੇ ਹਨ। ਗੁਰੂ ਮਹਾਰਾਜ ਕਿਰਪਾ ਕਰੇ, ਇੱਥੇ ਅਖੰਡ ਪਾਠ ਸਾਹਿਬ ਵੀ ਹੁੰਦੇ ਨੇ, ਸ੍ਰੀ ਸੁਖਮਨੀ ਸਾਹਿਬ ਦੇ ਜਾਪ ਵੀ ਹੁੰਦੇ ਨੇ। ਅਤੇ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅ, ਬਾਬਾ ਜੀ ਨੇ ਇਤਿਹਾਸ ਦੀਆਂ ਕਲੀਆਂ ਤੋਂ ਜਾਣੂ ਕਰਵਾਇਆ। ਤਸਵੀਰਾਂ ਤੁਸੀਂ ਅ, ਵੇਖ ਸਕਦੇ ਹੋ। ਇਤਿਹਾਸ ਦੀਆਂ ਕਲੀਆਂ ਤੋਂ ਬਾਬਾ ਜੀ ਨੇ ਸਾਨੂੰ ਜਾਣੂ ਕਰਵਾਇਆ। ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਜਿਹੜੇ ਗੱਲਾਂ ਵੀ ਕਰਦੇ ਨੇ ਉਹਨਾਂ ਦੇ ਮੂੰਹ ਜਿਹੜੇ ਨੇ ਉਹ ਬੰਦ ਹੋ ਸਕਣ। ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, punjab aab tak news, ਤਰਨਤਾਰਨ।